ਪੰਜਾਬੀਓ, ਘਰ ਦੇ ਵਿੱਚ ਰਾਸ਼ਨ ਭਰ ਲਓ, ਫੋਨ ਵੀ ਚਾਰਜ ਕਰ ਲਓ, ਭਾਰੀ ਮੀਂਹ ਦੇ ਵਿਚਾਲੇ Advisory ਵੀ ਜਾਰੀ ਹੋ ਚੁੱਕੀ ਹੈ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ ਅਤੇ ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਦੇ ਨਾਲ ਹਾਲਾਤ ਵਿਗੜਦੇ ਜਾ ਰਹੇ ਨੇ। ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣਦੇ ਜਾ ਰਹੇ ਨੇ। ਇਸੇ ਵਿਚਾਲੇ ਬਰਨਾਲਾ ਵਾਸੀਆਂ ਦੇ ਲਈ Advisory ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਦੇ ਵੱਲੋਂ ਜਾਰੀ Advisory ਦੇ ਮੁਤਾਬਕ ਲੋਕਾਂ ਨੂੰ ਭਾਰੀ ਮੀਂਹ ਦੇ ਕਾਰਨ ਕੁਝ ਸਾਵਧਾਨੀਆਂ ਵਰਤਣ ਦੀ ਸਲਾਹ ਦਿੱਤੀ ਗਈ ਹੈ। ਇਸ ਦੇ ਮੁਤਾਬਕ ਲੋਕਾਂ ਨੂੰ ਘਰ ਦੇ ਅੰਦਰ ਰਹਿਣ ਦੇ ਨਾਲ-ਨਾਲ ਖਸਤਾ ਹਾਲਤ ਇਮਾਰਤਾਂ ਦੇ ਉੱਤੇ ਕੰਧਾਂ ਤੋਂ ਦੂਰ ਰਹਿਣ ਦੀ ਵੀ ਸਲਾਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਆਪਣੇ ਫੋਨ ਤੇ ਪਾਵਰ ਬੈਂਕ ਚਾਰਜ ਕਰਕੇ ਰੱਖਣ ਦੇ ਲਈ ਵੀ ਕਿਹਾ ਗਿਆ ਹੈਗਾ, ਤਾਂ ਕਿ ਕਿਸੇ ਵੇਲੇ ਵੀ ਲੋੜ ਪੈਣ ਦੇ ਉੱਤੇ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ। ਇਸ ਤੋਂ ਇਲਾਵਾ ਸਾਫ਼ ਪਾਣੀ, ਸੁੱਕਾ ਰਾਸ਼ਨ ਅਤੇ ਜ਼ਰੂਰੀ ਦਵਾਈਆਂ ਆਦਿ ਕੋਲ ਰੱਖਣ ਦੀ ਵੀ ਸਲਾਹ ਜਿਹੜੀ ਕਿ ਦਿੱਤੀ ਗਈ ਹੈ। Advisory ਦੀ ਜਿਹੜੀ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। Advisory ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਖੰਭਿਆਂ, ਤਾਰਾਂ, ਲੋਹੇ ਦੀਆਂ ਗਰਿੱਲਾਂ ਤੇ ਨੀਵੇਂ ਇਲਾਕਿਆਂ ਤੋਂ ਦੂਰ ਰਹਿਣ ਦੇ ਲਈ ਆਖਿਆ ਗਿਆ ਹੈ। ਇਸ ਤੋਂ ਇਲਾਵਾ ਆਲੇ ਦੁਆਲੇ ਪਾਣੀ ਭਰਨ ਤੇ ਲਾਈਟਾਂ ਚਲੀ ਜਾਣ ਦੇ ਉੱਤੇ ਵੀ ਬਿਜਲੀ ਸਪਲਾਈ ਬੰਦ ਰੱਖਣ ਦੇ ਲਈ ਜੋ ਕਿ ਸਲਾਹ ਦਿੱਤੀ ਗਈ ਹੈ, ਤਾਂ ਕਿ ਕੋਈ ਸ਼ਾਰਟ ਸਰਕਟ ਵਗੈਰਾ ਨਾ ਹੋ ਜਾਵੇ। ਤਾਂ ਲੋੜ ਪੈਣ ਦੇ ਉੱਤੇ ਹੀ ਲੋਕ ਕੰਟਰੋਲ ਰੂਮ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਨੇ। ਕੰਟਰੋਲ ਰੂਮ ਨੰਬਰ ਦਾ ਵੀ ਤੁਸੀਂ ਜ਼ਰੂਰ ਨੋਟ ਕਰ ਲਓ, 01679233031। ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਨੀ ਆ, 01679233031 ਦੇ ਉੱਤੇ ਸੰਪਰਕ ਕਰ ਸਕਦੇ ਹੋ। ਤਾਂ ਲੋਕਾਂ ਨੂੰ ਸਮੇਂ-ਸਮੇਂ ਦੇ ਉੱਤੇ ਜਾਰੀ ਕੀਤੀਆਂ ਜਾ ਰਹੀਆਂ ਸਲਾਹਾਂ ਦੀ ਪਾਲਣਾ ਕਰਨ ਦੀ ਵੀ ਅਪੀਲ ਕੀਤੀ ਹੈ। ਤਾਂ ਮੌਸਮ ਨਾਲ ਜੁੜੀ ਹੋਈ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਮੌਸਮ ਬਦਲਦਾ ਜਾ ਰਿਹਾ ਤੇ ਮੌਸਮ ਦੇ ਹਾਲਾਤ ਜਿਵੇਂ ਵਿਗੜਦੇ ਜਾ ਰਹੇ ਨੇ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਜੋ ਕਿ ਛੁੱਟੀਆਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈਗਾ। ਦੱਸ ਦਈਏ ਕਿ ਛੁੱਟੀਆਂ ਜੋ ਕਿ 31 ਅਗਸਤ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀਐਮ ਭਗਵੰਤ ਮਾਨ ਦੇ ਵੱਲੋਂ। ਔਰ ਤੇ ਹੁਣ ਬਰਨਾਲਾ ਦੇ ਵੱਲੋਂ ਵੀ ਜੋ ਕਿ Advisory ਜਾਰੀ ਕਰ ਦਿੱਤੀ ਗਈ ਹੈ ਕਿ ਲੋਕ ਆਪਣਾ ਜ਼ਰੂਰੀ ਖਾਣ ਪੀਣ ਦਾ ਸਮਾਨ, ਸੁੱਕਾ ਰਾਸ਼ਨ ਤੇ ਮੋਬਾਈਲ ਚਾਰਜ ਕਰਕੇ ਕਿਸੇ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਣ, ਕੱਚੀ ਇਮਾਰਤ ਦੇ ਕੋਲ ਬਿਲਕੁਲ ਵੀ ਨਾ ਖੜਨ, ਖਾਸ ਕਰਕੇ ਖੰਭਿਆਂ ਦੇ ਕੋਲ। ਤਾਂ ਸਾਵਧਾਨੀ ਵਰਤਣ ਦੇ ਲਈ ਕਿਹਾ ਗਿਆ ਹੈਗਾ। ਤਾਂ ਧਿਆਨ ਨਾਲ ਇਸ ਖਬਰ ਨੂੰ ਤੁਸੀਂ ਵੀ ਸੁਣਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ। ਖਾਸ ਕਰਕੇ ਬਰਨਾਲਾ ਵਾਸੀਆਂ ਦੇ ਲਈ ਇਹ Advisory ਜਾਰੀ ਕੀਤੀ ਗਈ ਹੈ।